ਚੌਧਰੀ ਜੂੰ ਉੱਥੋਂ ਤੁਰਿਆ, ਘਰ ਆ ਗਿਆ। ਇਹਦੀ ਘਰ ਦੀ ਵੇਖ ਕੇ ਬੜੀ ਹੈਰਾਨ ਹੋਈ। ਉਹ ਕਹਿਣ ਲੱਗੀ, ਕਹਿੰਦੀ, ਚੌਧਰੀ ਜੀ, ਬੜੀ ਵਾਰੀ ਸਮਝਾਇਆ ਸੀ, ਸਿੰਘਾਂ ਨਾਲ ਪੰਗਾ ਨਹੀਂ ਲਈਦਾ ਹੁੰਦਾ, ਤੇ ਜੇ ਸਿੰਘਾਂ ਦੇ ਡੇਰੇ ਗਿਆ ਹੀ ਹਾਂ, ਕਿਸੇ ਤਰੀਕੇ ਨਾਲ ਕੂਣਾ ਸੀ। ਆਂਦਾ ਹੂੰ, ਮੇਰੇ ਨਾਲ ਜਿੰਨੇ ਗਏ ਸੀ ਸਾਰੇ ਹੀ ਨਿਕੰਮੇ ਸੀ। ਉਹ ਬੰਦੇ ਇੱਕੋ ਵਾਰੀ ਫੜ ਕੇ ਮੈਨੂੰ ਢਾਹ ਲਿਆ। ਵੇਖੀਂ ਜੇ ਮੈਂ ਆਪਣੀ ਬੇਇੱਜ਼ਤੀ ਦਾ ਬਦਲਾ ਨਾ ਲਿਆ, ਦੁਨੀਆ ਨੂੰ ਵੀ ਕਿਵੇਂ ਪਤਾ ਲੱਗਣਾ ਭਲਾ ਮੈਂ ਚੌਧਰੀ ਹਾਂ। ਉਹਨੇ ਹੁਲੀਆ ਚੇਂਜ ਨਾ ਕੀਤਾ, ਉਸੇ ਹੀ ਹੁਲੀਏ ਦੇ ਵਿੱਚ ਆ ਗਿਆ ਪੱਟੀ ਦੇ ਵਿੱਚ। ਜਦੋਂ ਪੱਟੀ ਦੀ ਕਚਹਿਰੀ ਵਿੱਚ ਪੇਸ਼ ਹੋਇਆ, ਉੱਥੋਂ ਦਾ ਮਿਰਜ਼ਾ ਜਾਫਰ ਬੇਗ, ਇਹ ਚੌਧਰੀ ਦਾ ਪੱਗ ਵੱਟ ਭਰਾ ਸੀ। ਜਦੋਂ ਮਿਰਜ਼ਾ ਜਾਫਰ ਬੇਗ ਨੇ ਵੇਖਿਆ ਵੀ ਤੇਰੀ ਖੁੰਬ ਠੱਪੀ ਕਿਹਨੇ ਆ, ਉਹਨੇ ਫਿਰ ਸਾਰੀ ਗੱਲ ਦੱਸੀ। ਵਿੱਚੋਂ ਇਹ ਗੱਲ ਨਾ ਦੱਸੀ ਵੀ ਮੈਂ ਵੀ ਘੋੜੀਆਂ ਖੋਲ੍ਹੀਆਂ ਸੀ। ਉਹਨੇ ਗੱਲ ਇਹ ਦੱਸੀ ਵੀ ਤਾਰਾ ਸਿੰਘ ਦੇ ਕੋਲ ਚੋਰ ਡਾਕੂ ਧਾੜਵੀ ਰਹਿੰਦੇ ਆ, ਉਹਨਾਂ ਮੇਰੀਆਂ ਘੋੜੀਆਂ ਵੇਚਤੀਆਂ। ਜੇ ਮੈਂ ਪੈਸੇ ਲੈਣ ਗਿਆ, ਸਾਰਿਆਂ ਨੇ ਫੜ ਕੇ ਮੈਨੂੰ ਢਾਹ ਲਿਆ, ਮੇਰੀ ਇਹ ਹਾਲ ਕੀਤੀ ਹੈ, ਮੈਨੂੰ ਮੇਰੀ ਬੇਇੱਜ਼ਤੀ ਦਾ ਬਦਲਾ ਚਾਹੀਦਾ। ਮਿਰਜ਼ਾ ਜਾਫਰ ਬੇਗ ਕਹਿਣ ਲੱਗਾ, ਇਹ ਕਿਹੜੀ ਗੱਲ ਹੈ, ਅਸੀਂ ਸਰਕਾਰੀ ਬੰਦੇ ਹੋਈਏ, ਸਾਡੇ ਹੁੰਦਿਆਂ ਕੋਈ ਤੇਰੀ ਵਾਹ ਵੱਲ ਕਿਵੇਂ ਵੇਖ ਜੇ। ਉਹਨੇ ਉਸੇ ਵੇਲੇ ਤਿਆਰੀ ਦਾ ਹੁਕਮ ਦਿੱਤਾ। ਖਾਲਸਾ ਜੀ, 80 ਪੈਦਲ ਤੇ 25 ਘੋੜ ਸਵਾਰ, 105 ਬੰਦੇ ਲੈ ਕੇ, ਨਾਲ ਦੋ ਆਪਣੇ ਸਕੇ ਭਰਾ ਤੇ ਦੋ ਭਤੀਜੇ ਤੇ ਮਿਰਜ਼ਾ ਜਾਫਰ ਬੇਗ ਤੇ ਨਾਲ ਚੌਧਰੀ ਸਾਹਿਬ ਰਾਏ, ਇੰਨੀ ਫੌਜ ਨੇ ਪੱਟੀਓਂ ਤਿਆਰੀ ਕੀਤੀ। ਇਹ ਮਾਰੋ ਮਾਰ ਹੱਲਾ ਕਰਦੇ ਆਉਂਦੇ ਬਾਬੇ ਤਾਰਾ ਸਿੰਘ ਸਾਹਿਬ ਦੇ ਡੇਰੇ ਵੱਲ। ਤੇ ਉਧਰੋਂ ਸਿੰਘਾਂ ਨੂੰ ਕੋਈ ਖਬਰ ਹੀ ਨਹੀਂ ਆ ਵੀ ਵੈਰੀ ਆ ਗਿਆ। ਲਿਖਿਆ, ਚੜ੍ਹਿਆ ਜਾਫਰ ਫੌਜ ਲੈ ਲਾ ਚੋਟ ਨਗਾਰੇ, ਉਹ ਘੋੜੇ ਪੁਤਲੇ ਪਾਉਣ ਦੇ ਉੱਡ ਜਾਵਣ ਹਾਰੇ, ਉਹ ਮਾਰਨ ਸੁੰਬ ਜ਼ਮੀਨ ਤੇ ਜਿਉਂ ਪਰਬਤ ਭਾਰੇ, ਧਰਤੀ ਕੰਬੇ ਧਮਕ ਨਾਲ ਜਿਉਂ ਭਾਰ ਸਹਾਰੇ, ਉਹ ਤੇਗਾਂ ਮਾਰਨ ਪਾਉਣ ਨੂੰ ਉਗਲਣ ਅੰਗਿਆਰੇ, ਇਹ ਸੀਤਲ ਵੇਖੇ ਜਾਣਗੇ ਰਣ ਅੰਦਰ ਸਾਰੇ। ਉਹ ਪੂਰੀ ਲਾਮ ਲਸ਼ਕਰ ਲੈ ਕੇ ਤੁਰਿਆ ਆਉਂਦਾ ਬਾਬੇ ਤਾਰਾ ਸਿੰਘ ਦੇ ਡੇਰੇ ਵੱਲ। ਤੇ ਸਿੰਘਾਂ ਨੂੰ ਕੋਈ ਖਬਰ ਨਹੀਂ ਸੀ। ਖਾਲਸਾ ਜੀ, ਮਾੜੀ ਕੰਬੋਕੀ ਪਿੰਡ ਦੇ ਲਾਗੇ ਆਉਂਦਿਆਂ ਤਰਕਾਲਾਂ ਪੈ ਗਈਆਂ। ਉਧਰੋਂ ਉਹਨੂੰ ਕਿਸੇ ਨੇ ਸਲਾਹ ਦੇ ਦਿੱਤੀ ਭਈ ਸਿੰਘ ਅੱਧੀ ਰਾਤ ਜਾ ਕੇ ਫੜੀਂ, ਆਪ ਕਿਤੇ ਹੋਣਗੇ, ਸ਼ਸਤਰ ਇਹਨਾਂ ਦੇ ਕਿਤੇ ਹੋਣਗੇ, ਏਦਾਂ ਹੀ ਜਾ ਕੇ ਦਬੋਚ ਲੈਣੇ ਆ। ਉਹਨੂੰ ਇਹ ਗੱਲ ਚੰਗੀ ਲੱਗ ਗਈ। ਉਹਨੇ ਫਿਰ ਰਾਤ ਹੋਣ ਦੀ ਉਡੀਕ ਕੀਤੀ। ਜਦੋਂ ਰਾਤ ਅੱਧਿਓਂ ਵੱਧ ਲੰਘ ਗਈ, ਤਿੰਨ ਪਹਿਰ ਰਾਤ ਗੁਜ਼ਰ ਗਈ, ਇਹ ਤੀਜੇ ਪਹਿਰ ਵਿੱਚ ਫੌਜ ਲੈ ਕੇ ਤੁਰਿਆ। ਉਧਰੋਂ ਸਿੰਘ ਖਾਲਸਾ ਜੀ ਜਿਹੜੇ ਆਪ 8 ਵਜੇ ਉੱਠਦੇ ਆ, ਉਹਨਾਂ ਨੂੰ ਵੀ ਲੱਗਦਾ ਵੀ ਸਿੰਘ ਵੀ ਐਵੇਂ ਹੀ ਕਰਦੇ ਹੋਣਗੇ, ਪਰ ਇਹ ਗੱਲ ਨਹੀਂ। ਦਲ ਪੰਥ ਦੇ ਵਿੱਚ 1 ਵਜੇ ਨਗਾਰਾ ਖੜਕ ਕੇ ਨਿਤਨੇਮ ਆਰੰਭ ਹੋ ਜਾਂਦਾ ਹੈ।
ਤੇ ਮੈਂ ਇਹ ਗੱਲ ਕਈ ਵਾਰ ਕਹੀ ਆ ਤੇ ਪ੍ਰਮਾਣ ਨਾਲ ਕਹੀ ਨਾ, ਤਰਨਾ ਦਲ, ਬੁੱਢਾ ਦਲ, ਆਪਣਾ ਦਲ, ਦਲਾਂ ਪੰਥਾਂ ਦੇ ਵਿੱਚ ਅੰਮ੍ਰਿਤ ਵੇਲੇ ਨਿਤਨੇਮ ਆਰੰਭ ਹੋ ਜਾਂਦਾ। ਤਿੰਨ ਤਿੰਨ ਸਿੰਘ ਨਿਤਨੇਮ ਪੜ੍ਹਦੇ ਆ। ਸਿੰਘਾਂ ਦਾ ਪਹਿਰਾ ਹੀ ਜੰਗੀ ਆ। ਉਧਰੋਂ ਤੇ ਸਿੰਘ 12 ਵਜੇ ਉੱਠ ਖੜੇ, ਕੋਈ ਮੁੱਖ ਮਾਂਜਣਾ ਕਰੇ, ਕੋਈ ਕਿਰਿਆ ਸੋਧੇ, ਕੋਈ ਇਸ਼ਨਾਨ ਕਰੇ, ਕੋਈ ਬਾਣੀ ਪੜ੍ਹੇ, ਕਿਸੇ ਨੇ ਰਗੜਾ ਪਾਤਾ। ਸਿੰਘਾਂ ਦੀ ਤੇ ਆਪਣੀ ਤਿਆਰੀ। ਇਹਨਾਂ ਨੂੰ ਲੱਗੇ ਸਿੰਘ ਸੁੱਤੇ ਹੋਣਗੇ। ਜਦੋਂ ਆਏ ਨਾ ਸਿੰਘਾਂ ਦੇ ਡੇਰੇ ਦੇ ਲਾਗੇ, ਉਧਰੋਂ ਡੇਰੇ ਵਿੱਚੋਂ ਬਾਬਾ ਬਘੇਲ ਸਿੰਘ ਭੁੱਸਿਆਂ ਵਾਲੇ, ਜਿਨ੍ਹਾਂ ਚੌਧਰੀ ਕੁੱਟਿਆ ਸੀ, ਇਹ ਮੈਦਾਨ ਖੇਡਣ ਚੱਲੇ ਨੇ ਬਾਹਰ ਵੱਲ ਨੂੰ। ਅੱਜ ਤੇ ਮੈਦਾਨ ਖੇਡਣ ਜਾਣਾ ਹੋਵੇ ਤੇ ਬੜਾ ਤਰੀਕਾ ਜਿਹਾ ਵਰਤ ਲਈਦਾ ਨਾ, ਵੀ ਆਹ ਵੀ ਕੱਪੜਾ ਨਹੀਂ ਲੈ ਕੇ ਜਾਣਾ, ਉਹ ਵੀ ਨਹੀਂ। ਗੱਲ ਤੇ ਆ ਚੰਗੀ, ਮੈਂ ਵੀ ਇਦਾਂ ਹੀ ਕਰਦਾ, ਪਰ ਉਸ ਸਮੇਂ ਵਿੱਚ ਇਦਾਂ ਨਹੀਂ ਹੋ ਸਕਦਾ, ਪਤਾ ਹੀ ਨਹੀਂ ਕਿਹਨੇ ਕਿੱਧਰੋਂ ਆਣ ਕੇ ਗਲ ਪੈ ਜਾਣਾ। ਇਸ ਕਰਕੇ ਸਿੰਘ ਆਪਣਾ ਰਾਜ ਸਾਜ ਕੋਲ ਹੀ ਰੱਖਦੇ ਸੀ। ਖਾਲਸਾ ਜੀ, ਬਾਬਾ ਬਘੇਲ ਸਿੰਘ ਜੀ ਮੈਦਾਨ ਖੇਡਣ ਤੁਰੇ, ਉਹਨਾਂ ਦੀ ਪੂਰੀ ਤਿਆਰੀ ਦਾ ਵੇਰਵਾ ਬਾਪੂ ਸੀਤਲ ਜੀ ਲਿਖਦੇ ਆ। ਲਿਖਿਆ, ਉੱਠਿਆ ਤੜਕੇ ਪਹਿਰ ਦੇ ਉਹ ਜੋਧਾ ਬਲੀ ਜਵਾਨ, ਉਹਨੇ ਜਲ ਦਾ ਗੜਵਾ ਭਰ ਲਿਆ, ਉਹ ਚੱਲਿਆ ਬਾਹਰ ਮੈਦਾਨ। 7 ਫੁੱਟ ਨੇਜਾ ਸ਼ੇਰ ਦਾ, ਤੱਕੇ ਵੱਲ ਅਸਮਾਨ, ਮਾਤ ਪਾਈ ਲੋ ਤਾਰਿਆਂ, ਤੱਕ ਤੱਕ ਕੇ ਸ਼ਰਮਾਨ, ਮੋਢੇ ਲੱਗੀ ਜਤੀ ਦੇ ਤੀਰਾਂ ਸਣੇ ਕਮਾਨ, ਲਿਪਟੇ ਜਿਵੇਂ ਸਪੋਲੀਏ ਕੋਈ ਚੰਦਨ ਦੇ ਸੰਗ ਆਣ, ਧਾਕ ਚੜੀ ਸਰਦਾਰ ਦੇ ਝੂਟੇ ਲਏ ਕਿਰਪਾਨ, ਇਉਂ ਨੀਲੀ ਦਸਤਾਰ ਤੇ ਚੱਕਰ ਸੋਭਾ ਪਾਣ। ਕਹਿੰਦੇ ਉਪਮਾ ਸੁੱਝੀ ਕਵੀ ਨੂੰ ਪੀਂਘ ਪਈ ਅਸਮਾਨ। ਉਹ ਦੂਰ ਹੋਇਆ ਜਦ ਡੇਰਿਓਂ ਦੁਸ਼ਮਣ ਪਹੁੰਚਿਆ ਆਣ, ਘੋੜਿਆਂ ਦੇ ਸੁੰਬ ਖੜਕਦੇ ਧਰਤੀ ਨੂੰ ਕੰਬਵਾਣ, ਵੈਰੀ ਚੜ੍ਹ ਕੇ ਆ ਗਿਆ ਚੜ੍ਹਦੇ ਜਿਵੇਂ ਤੂਫਾਨ, ਉਹ ਡੱਕ ਖਲੋਤਾ ਦਲਾਂ ਨੂੰ ਕੱਲਾ ਹੀ ਮਰਦ ਜਵਾਨ, ਜੂਝੇਗਾ ਸਿੰਘ ਸੀਤਲਾ ਗੱਲਾਂ ਕਰੇ ਜਹਾਨ। ਬਾਬਾ ਜੀ ਮੈਦਾਨ ਖੇਡਣ ਡੇਰੇ ਤੋਂ ਵਾਹਵਾ ਹੀ 1.5-2 ਮੀਲ ਬਾਹਰ ਆ ਗਏ ਤੇ ਅੱਧੀ ਰਾਤ ਹੀ ਜਦੋਂ ਘੋੜਿਆਂ ਦੇ ਸੁੰਬ ਖੜਕਣ ਦੀ ਆਵਾਜ਼ ਕੰਨੀ ਪਈ, ਬਾਬਾ ਜੀ ਸੁਚੇਤ ਹੋ ਗਏ ਵੀ ਵੈਰੀ ਆ ਗਿਆ। ਮਨ 'ਚ ਖਿਆਲ ਆ ਗਿਆ ਡੇਰੇ ਵਾਲੇ ਸਿੰਘਾਂ ਨੂੰ ਜਾ ਕੇ ਦੱਸਾਂ, ਪਰ ਮਨ ਨੇ ਆਗਿਆ ਨਾ ਦਿੱਤੀ। ਆਖਿਆ ਬਘੇਲ ਸਿਆਂ, ਉਹਨਾਂ ਵੈਰੀ ਨਾਲ ਤੇ ਨਜਿੱਠ ਹੀ ਲੈਣਾ ਵਾ, ਪਰ ਤੈਨੂੰ ਮਿਹਣੇ ਵੱਜਣਗੇ ਭਈ ਸਾਹਿਬ ਰਾਏ ਕੁੱਟਣਾ ਹੀ ਘਸੁੰਨ ਫੇਰਨ ਲੱਗਾ ਸਾਹ ਨਹੀਂ ਲੈਂਦਾ। ਅੱਜ ਮਰਨ ਦੀ ਵਾਰੀ ਆਈ ਤੇ ਰਣ ਮੈਦਾਨ ਚੋਂ ਪਿੱਠ ਵਿਖਾ ਕੇ ਦੌੜਿਆ ਆ, ਇਹ ਨਹੀਂ ਕੰਮ ਕਰਨਾ। ਬਾਬਾ ਜੀ ਉੱਥੇ ਹੀ ਡਟ ਗਏ, ਮੋਢਿਓਂ ਲਾਹੀ ਬੰਦੂਕ, ਪੂਰਾ ਗੱਜ ਕੇ ਜਕਾਰਾ ਗਜਾਇਆ। ਅੱਜ ਅਸੀਂ ਕਹਿੰਦੇ ਆ ਵੀ ਜਕਾਰਾ ਛੱਡੋ, ਇਹ ਹੈ ਤਾਂ ਸਾਡੀ ਸਰਸਰੀ ਬੋਲੀ ਆ, ਪਰ ਇਹਨੂੰ ਫੜਿਆ ਹੀ ਕਿਹਨੇ ਜਿਹੜਾ ਛੱਡੂਗਾ? ਇਹ ਤੇ ਗਜਾਉਣ ਵਾਲੀ ਗੱਲ ਹੈ। ਸਿੰਘ ਜਦੋਂ ਵੀ ਗੱਜਦੇ ਆ ਐਵੇਂ ਕਹਿੰਦੇ ਆ ਨਾ, ਜਕਾਰੇ ਗਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ, ਐਵੇਂ ਕਿਹਾ ਜਾਂਦਾ। ਇਹ ਤਾਂ ਗੱਜਣ ਵਾਲੀ ਗੱਲ ਹੈ, ਛੱਡਣ ਵਾਲੀ ਗੱਲ ਤਾਂ ਹੈ ਹੀ ਨਹੀਂ। ਇਹ ਤਾਂ ਸਿੰਘਾਂ ਦੀ ਰਹੁ ਰੀਤ ਹੀ ਨਹੀਂ।
ਬਾਬਾ ਜੀ ਨੇ ਇੰਨਾ ਗੱਜ ਕੇ ਜੈਕਾਰਾ ਗਜਾਇਆ, ਇੱਕ ਸਮਾਂ ਸੀ ਰਾਤ ਦਾ, ਸਾਰੇ ਬੰਨੇ ਸਨਾਟਾ ਛਾਇਆ ਹੋਇਆ, ਉੱਤੋਂ ਫੈਰ ਗੋਲੀ ਦਾ ਖੜਾਕ, ਉੱਤੋਂ ਬਾਬਾ ਜੀ ਦੀ ਆਵਾਜ਼। ਡੇਰੇ ਵਾਲੇ ਸਿੰਘ ਸਮਝ ਗਏ ਵੀ ਵੈਰੀ ਆ ਗਿਆ। ਸਤਿ ਸ਼੍ਰੀ ਅਕਾਲ। ਜੋਧਾ ਬਈ ਜੋਧਾ, ਇਹ ਨਾ ਉਹਨਾਂ ਨੂੰ ਅੰਦਰੋਂ ਆਉਂਦੀਆਂ ਜਿਨ੍ਹਾਂ ਦੇ ਅੰਦਰ ਤੱਕ ਜਾਂਦੀਆਂ। ਮੈਂ ਇਹ ਗੱਲ ਪੱਕੀ ਐਨ ਸਮਝੀ ਹੋਈ ਆ, ਹੁਣ ਦੇ ਜ਼ਮਾਨੇ 'ਚ ਨਵਾਂ ਬੰਦਾ ਬਾਣਾ ਪਾ ਹੀ ਨਹੀਂ ਸਕਦਾ। ਇਹ ਜਿੰਨਿਆਂ ਦੇ ਵੀ ਦਮਾਲੇ ਸਜੇ ਆ, ਬਾਣੇ ਪਏ ਆ ਨਾ, ਇਹ ਪਿਛਲੇ ਹੀ ਆ, ਇਹ ਧੁਰੋਂ ਹੀ ਸਜੇ ਆਏ ਨੇ। ਨਵਾਂ ਬੰਦਾ ਸਜਾ ਵੀ ਲਓ, ਤੁਹਾਨੂੰ ਇਹ ਹੀ ਨਹੀਂ ਪਤਾ ਵੀ ਮੁੜ ਕੇ ਕਰਨਾ ਕੀ ਆ। ਜੇ ਨਿਰਾ ਨਿਆਣਾ ਵਰਦੀ ਪਾ ਕੇ ਬੈਗ ਲੈ ਕੇ ਸਕੂਲ ਜਾਣ ਤੋਂ ਪਹਿਲਾਂ ਘਰੇ ਹੀ ਬੈਠਾ ਰਵੇ, ਉਹ ਵਰਦੀ ਪਾਈ ਕਿਸੇ ਕੰਮ ਦੀ ਤੇ ਨਹੀਂ ਨਾ ਫਿਰ। ਜਿਹਨੂੰ ਇਹ ਨਹੀਂ ਪਤਾ ਵੀ ਸਕੂਲ ਵੀ ਜਾਣਾ, ਉੱਥੇ ਕੁਝ ਪੜ੍ਹਨਾ ਵੀ ਆ, ਜਿਹਨੇ ਪੜ੍ਹਨਾ ਹੀ ਨਹੀਂ ਉਹਦਾ ਇਮਤਿਹਾਨ ਕਿੱਥੇ ਹੋਏਗਾ? ਇਹ ਖਾਲਸਾ ਜੀ ਜਿੰਨੇ ਵੀ ਫੌਜਾਂ ਸਜਦੀਆਂ ਨਾ, ਭੁਜੰਗ ਫੌਜਾਂ, ਇਹ ਧੁਰੋਂ ਹੀ ਸਜੀਆਂ ਆਉਂਦੀਆਂ। ਨਵੇਂ ਬੰਦੇ ਦੇ ਵੱਸ ਦੀਆਂ ਨਹੀਂ ਇਹ ਗੱਲਾਂ ਹੈਗੀਆਂ। ਇਹ ਖੇਡਾਂ ਪਰੇ ਦੀਆਂ ਹਨ, ਦੁਨੀਆ ਤੋਂ ਤੇ ਬਹੁਤ ਹੀ ਪਰੇ ਦੀਆਂ। ਬਾਬਾ ਜੀ, ਬਾਬਾ ਬਘੇਲ ਸਿੰਘ ਜੀ ਡਟ ਗਏ। ਇੰਨੇ ਚਿਰ ਨੂੰ ਵੈਰੀ ਸ਼ੇਰ ਆਣ ਪਿਆ। ਚੌਧਰੀ ਸਾਹਿਬ ਰਾਏ ਨੇ ਆਵਾਜ਼ ਪਛਾਣ ਲਈ। ਉਹ ਕਹਿਣ ਲੱਗਾ, ਜਨਾਬ ਸਾਰੀ ਪਵਾੜੇ ਦੀ ਜੜ੍ਹ ਇਹੋ ਹੀ ਆ, ਆ ਜਿਹੜਾ ਲਲਕਾਰੇ ਮਾਰਦਾ, ਇਹ ਨਹੀਂ ਜਾਣਾ ਚਾਹੀਦਾ, ਇਹਨੂੰ ਮਾਰ ਲਿਆ ਸਮਝ ਲਓ ਅੱਧਾ ਕੰਮ ਨਿਬੜ ਗਿਆ। ਮਿਰਜ਼ਾ ਜਾਫਰ ਬੇਗ ਫੌਜ ਲੈ ਕੇ ਉਹਨੇ ਚਾੜ੍ਹਤੀ। ਬਾਬਾ ਬਘੇਲ ਸਿੰਘ ਜੀ ਡਟ ਗਏ। ਦਰਸ਼ਨ ਕਰੋ, ਬਾਬਾ ਬਘੇਲ ਸਿੰਘ ਭੁੱਸਿਆਂ ਵਾਲੇ 1.25 ਲੱਖ ਯੋਧਾ ਆਏ ਵੈਰੀ ਦੇ ਨਾਲ। ਅੰਮ੍ਰਿਤ ਵੇਲੇ ਉਹਨੇ ਕਿਵੇਂ ਜੰਗ ਰਚਿਆ, ਕਿਵੇਂ ਸ਼ਹੀਦੀ ਪਾਈ, ਫੌਜਾਂ ਦਾ ਜਥਾ ਇਉਂ ਬੇਨਤੀ ਕਰਦਾ।
ਲੈ ਕੇ ਗੜਵਾ ਜਲ ਦਾ ਨਿਕਲਿਆ ਗੜ੍ਹੀਓਂ ਬਾਹਰ, ਸੁਣ ਕੇ ਸਿੰਘ ਬਘੇਲ ਜੀ ਹੋ ਗਏ ਝੱਟ ਹੁਸ਼ਿਆਰ।
ਓ ਸਿੜਕਾਂ ਲੈ ਲੈ ਵੇਖਦਾ, ਘੋੜੇ ਸੁੰਬ ਖੜਕਾਣ, ਹੱਥ ਵਿੱਚ ਨੇਜਾ ਪਕੜ ਕੇ ਖੜ ਗਿਆ ਵਾਂਗ ਚਟਾਨ।
ਲੈ ਕੇ ਗੜਵਾ ਜਲ ਦਾ ਨਿਕਲਿਆ ਗੜ੍ਹੀਓਂ ਬਾਹਰ, ਸੁਣ ਕੇ ਸਿੰਘ ਬਘੇਲ ਜੀ ਹੋ ਗਏ ਝੱਟ ਹੁਸ਼ਿਆਰ।
ਓ ਸਿੜਕਾਂ ਲੈ ਲੈ ਵੇਖਦਾ, ਘੋੜੇ ਸੁੰਬ ਖੜਕਾਣ, ਹੱਥ ਵਿੱਚ ਨੇਜਾ ਪਕੜ ਕੇ ਖੜ ਗਿਆ ਵਾਂਗ ਚਟਾਨ।
ਠਹਿਰ ਜਾਓ ਓਏ ਪਾਜੀਓ, ਸੁਣ ਕੇ ਜਾਇਓ ਗੱਲ, ਆਈ ਤੁਹਾਨੂੰ ਸਮਝ ਨਾ ਕੀ ਕਿਹਾ ਸੀ ਕੱਲ੍ਹ।
ਓ ਸਤਿ ਸ੍ਰੀ ਅਕਾਲ ਕਹੇ ਸੂਰੇ ਛੱਡਿਆ ਬਾਣ, ਹੱਥ ਵਿੱਚ ਨੇਜਾ ਪਕੜ ਕੇ ਖੜ ਗਿਆ ਵਾਂਗ ਚਟਾਨ।
ਅੱਗੋਂ ਆਵਾਜ਼ ਪਛਾਣੀ ਚੌਧਰੀ, ਕਹਿੰਦਾ ਇਹ ਜੇ ਕਲਾ ਦਾ ਮੁੱਢ, ਇਹ ਨਾਗ ਜ਼ਹਿਰੀਲਾ ਡਸਦਾ, ਭੱਜ ਨਾ ਵੜ ਜੇ ਖੁੱਡ।
ਅਸੀਂ ਪੁੱਤਰ ਹਾਂ ਦਸ਼ਮੇਸ਼ ਦੇ, ਸਾਨੂੰ ਕੋਈ ਨਹੀਂ ਸਕਿਆ ਰਾਣ, ਹੱਥ ਵਿੱਚ ਨੇਜਾ ਪਕੜ ਕੇ ਖੜ ਗਿਆ ਵਾਂਗ ਚਟਾਨ।
ਏ ਸੁਣ ਕੇ ਖੜਕਾ ਸੂਰਿਆ ਮੌਕਾ ਲਿਆ ਸੰਭਾਲ, ਲੜੇ ਬਘੇਲ ਸਿੰਘ ਸੂਰਮਾ ਉੱਥੇ ਕੱਲਾ ਕਰੇ ਕਮਾਲ।
ਓ ਤੀਰ ਕਰੁੰਡੀਏ ਚੱਲਦੇ ਕਰਨ ਵੈਰੀ ਦਾ ਕਾਣ, ਹੱਥ ਵਿੱਚ ਨੇਜਾ ਪਕੜ ਕੇ ਖੜ ਗਿਆ ਵਾਂਗ ਚਟਾਨ।
100 ਦਾ ਰਸਤਾ ਰੋਕਿਆ ਓਏ ਕਲਗੀਧਰ ਦਾ ਸ਼ੇਰ, 100 ਦਾ ਰਸਤਾ ਰੋਕਿਆ ਕਲਗੀਧਰ ਦਾ ਸ਼ੇਰ, ਘਰ ਘਰ ਨਹੀਂ ਮਾਂ ਨੇ ਜੰਮਣਾ ਓਏ ਐਸਾ ਮਰਦ ਦਲੇਰ।
ਓ ਇੱਕ ਨੂੰ ਨੇਜਾ ਵੱਜਦਾ ਕਈਆਂ ਦੇ ਖੁਸਣ ਪ੍ਰਾਣ, ਹੱਥ ਵਿੱਚ ਨੇਜਾ ਪਕੜ ਕੇ ਖੜ ਗਿਆ ਵਾਂਗ ਚਟਾਨ।
ਓਏ ਇੰਨੇ ਚਿਰ ਨੂੰ ਜੋਧਿਆਂ ਨਿਕਲ ਗੜ੍ਹੀ ਚੋਂ ਬਾਹਰ, ਤਾਰਾ ਸਿੰਘ ਨੇ ਆਖਿਆ ਵੈਰੀ ਨੂੰ ਲਲਕਾਰ।
ਓ ਜਾਫਰ ਬੇਗ ਨੇ ਵੇਖਿਆ ਟੁੱਟੇ ਮੌਤ ਦੇ ਡਾਲ, ਹੱਥ ਵਿੱਚ ਨੇਜਾ ਪਕੜ ਕੇ ਖੜ ਗਿਆ ਵਾਂਗ ਚਟਾਨ।
ਬੋਲੇ ਸੋ ਨਿਹਾਲ ਤੇ ਸਤਿ ਸ੍ਰੀ ਅਕਾਲ, ਸਿੰਘ ਜਿੱਤਣੇ ਖਾਨ ਜੀ ਨਹੀਂ ਖੇਡ ਕੋਈ ਬਾਲ।
ਓ ਪਲ ਪਲੀ ਵਿੱਚ ਸੁੱਟ ਲਏ ਖਾਨ ਕਈ ਪਹਿਲਵਾਨ, ਹੱਥ ਵਿੱਚ ਨੇਜਾ ਪਕੜ ਕੇ ਖੜ ਗਿਆ ਵਾਂਗ ਚਟਾਨ, ਉੱਥੇ ਖੜ ਗਿਆ ਵਾਂਗ ਚਟਾਨ।
ਹੱਥ ਵਿੱਚ ਨੇਜਾ ਪਕੜ ਕੇ ਖੜ ਗਿਆ ਵਾਂਗ ਖੜ ਗਿਆ ਵਾਂਗ।
ਬਾਬਾ ਜੀ, ਬਾਬਾ ਬਘੇਲ ਸਿੰਘ ਜੀ ਡਟ ਗਏ। ਜਦੋਂ ਸਿੱਖ ਨੂੰ ਯਕੀਨ ਹੋਏ ਨਾ ਵੀ ਗੁਰ ਮੇਰੇ ਸੰਗ ਸਦਾ ਹੈ ਨਾਲੇ, ਉਹ ਸੱਚੀ ਗੁਰੂ ਵਰਤਦਾ ਆ। ਪਰ ਜੇ ਕੋਈ ਮੰਨੇ ਤੇ ਸਹੀ, ਕਹੇ ਰਵਿਦਾਸ ਹਾਥ ਪੈ ਨੇੜੇ, ਉਹ ਤੇ ਬਹੁਤ ਜ਼ਿਆਦਾ ਹੀ ਨੇੜੇ ਆ, ਕੋਈ ਜਾਣੇ ਤੇ ਸਹੀ। ਬਾਬਾ ਜੀ ਡਟ ਗਏ। ਬਾਬਾ ਜੀ ਪੂਰੀ ਬਹਾਦਰੀ ਨਾਲ ਜੰਗ ਲੜਿਆ। ਅੱਜ ਤੇ 10 ਮਿੰਟ ਵੀ ਇਕੱਲੇ ਬੰਦੇ ਦਾ ਜੂਝਣਾ ਔਖਾ ਕੰਮ ਆ। ਅਗਲਾ ਬੰਦਾ ਵੀ ਆਪਣਾ ਹੀ ਹੁੰਦਾ ਤੇ ਆਪ ਵੀ ਆਪਣਿਆਂ ਨਾਲ ਵੀ 10 ਮਿੰਟ ਖੇਡਣਾ ਔਖਾ, ਤੇ ਜੰਗ ਦੇ ਮੈਦਾਨ 'ਚ ਨਿੱਤਰਨਾ ਤੇ ਬੜੀ ਦੂਰ ਦੀ ਗੱਲ ਆ। ਸਾਨੂੰ ਇਹ ਲੱਗਦਾ ਵੀ ਜਿੱਦਾਂ ਅਸੀਂ ਖੇਡਦੇ ਹਾਂ ਵੀ ਇੱਕ ਵਾਰ ਤੇਰਾ ਤੇ ਇੱਕ ਮੇਰਾ, ਭਾਵੇਂ ਕਿ ਖਿਡਾਰੀ ਨਹੀਂ ਇੱਦਾਂ ਖੇਡਦੇ। ਭਾਈ ਭਵਨ ਸਿੰਘ ਜੀ, ਇਹਨਾਂ ਦੀ ਟੀਮ ਹੈ ਗੱਤਕੇ ਦੀ, ਮੈਂ ਜਾਣਦਾ ਕਈ ਭੁਝੰਗੀ ਗੱਤਕੇ ਵਾਲੇ ਵੀ ਸਜੇ ਹੋਏ ਆ, ਖਿਡਾਰੀ ਤੇ ਦਲ ਵਾਲੇ ਸਾਰੇ ਹੀ ਹੁੰਦੇ ਆ। ਜਿਹਨੂੰ ਸੋਟੀ ਫੜਾ ਦੋ, ਨਾ ਵੀ ਖੇਡਣਾ ਆਉਂਦਾ ਹੋਵੇ, ਜਦੋਂ ਸਿੱਧੀਆਂ ਵੱਜਣ ਫਿਰ ਬਚਾਅ ਕਰਨੇ ਆ ਹੀ ਜਾਂਦੇ ਹੁੰਦੇ ਆ। ਸਗੋਂ ਜਿਹੜਾ ਅਨਟ੍ਰੇਨਡ ਬੰਦਾ ਉਹ ਜ਼ਿਆਦਾ ਭਾਰੀ ਪੈ ਜਾਂਦਾ ਜੇ। ਜਦੋਂ ਕਲਗੀਧਰ ਸਾਹਿਬ ਨੇ ਪਹਿਲਾਂ ਜੰਗ ਲੜਿਆ ਨਾ, ਉੱਥੇ ਇੱਕ ਲਾਲ ਚੰਦ ਹਲਵਾਈ ਸੀ ਕਾਂਛੀ ਦਾ। ਜੰਗ ਲੜਦਿਆਂ ਵੇਖ ਉਹਨੂੰ ਵੀ ਲੂਹਰੀਆਂ ਆ ਗਈਆਂ। ਕਹਿੰਦਾ ਮਹਾਰਾਜ ਮੈਂ ਵੀ ਜਾਣਾ। ਸਤਿਗੁਰੂ ਕਹਿੰਦੇ ਵੀ ਤੂੰ ਕੀ ਕਿਵੇਂ ਲੜੇਗਾ? ਕਹਿੰਦਾ ਜੀ ਇਹ ਤਾਂ ਨਹੀਂ ਪਤਾ ਕਿਵੇਂ ਲੜਾਂਗਾ, ਪਰ ਜੀ ਬੜਾ ਕਰਦਾ। ਮਹਾਰਾਜ ਕਹਿੰਦੇ ਹਥਿਆਰ ਕਿਹੜਾ ਈ? ਉਹਦੇ ਕੋਲੇ ਖੁਰਪਾ ਸੀ, ਪਲਟਾ। ਕਹਿੰਦਾ ਜੀ ਆ। ਮਹਾਰਾਜ ਕਹਿੰਦੇ ਲਾਹ ਲਾ ਫਿਰ ਚਾ। ਚਲਿਆ ਗਿਆ ਮੈਦਾਨ 'ਚ, ਖੁਰਪੇ ਨਾਲ ਹੀ ਕਈਆਂ ਨੂੰ ਮਾਰ ਕੇ ਫੇਰ ਆ ਗਿਆ। ਜਾਣੀ ਜੰਗ ਦੇ ਮੈਦਾਨ ਦੇ ਵਿੱਚ ਗੁਰੂ ਚਾਹਵੇ ਨਾ ਹਾਥੀ ਲੜਾ ਹੀ ਦਿੱਤਾ ਨਾ ਹਾਥੀ ਨਾਲ ਬਾਬਾ ਬਚਿੱਤਰ ਸਿੰਘ ਸਾਹਿਬ। ਇਹ ਗੁਰੂ ਦੀਆਂ ਵਡਿਆਈਆਂ। ਬਾਬਾ ਜੀ ਡਟ ਗਏ, ਇੰਨੀ ਬਹਾਦਰੀ ਨਾਲ ਲੜੇ, ਕੋਈ ਵੀ ਬੰਦਾ ਗਾਂਹ ਹੋ ਕੇ ਬਾਬਾ ਜੀ ਨੂੰ ਵਾਰ ਨਹੀਂ ਮਾਰ ਸਕਿਆ। ਜਦੋਂ ਬਾਬਾ ਜੀ ਲੋਥਾਂ ਵਿਛਾਉਂਦੇ ਜਾਣ, ਮਿਰਜ਼ਾ ਜਾਫਰ ਬੇਗ ਕਹਿਣ ਲੱਗਾ, ਵੇ ਲਾਗੇ ਨਾ ਜਾਵੋ, ਦੂਰੋਂ ਤੀਰ ਤੇ ਗੋਲੀਆਂ ਮਾਰ ਕੇ ਕੰਮ ਨਿਬੇੜੋ। ਐਵੇਂ ਬਾਬਾ ਜੀ ਦੀ ਸ਼ਹੀਦੀ ਹੋਈ। ਉਧਰੋਂ ਡੇਰੇ ਵਾਲੇ ਸਿੰਘਾਂ ਵੀ ਜੈਕਾਰੇ ਗਜਾ ਤੇ, ਬਘੇਲ ਸਿੰਘ ਤਕੜਾ ਰਹੀਂ, ਅਸੀਂ ਆ ਗਏ ਆ। ਓਨਾ ਚਿਰ ਨੂੰ ਬਾਬਾ ਜੀ ਸ਼ਹੀਦ ਹੋ ਗਏ। ਹੁਣ ਮਿਰਜ਼ਾ ਜਾਫਰ ਬੇਗ ਵੇਂਹਦਾ ਵੀ ਬੰਦੇ ਮਰੇ ਕਿੰਨੇ ਕੁ ਆ। ਉਹਨੇ ਮੋਟੀ ਮੋਟੀ ਜਿਹੀ ਗਿਣਤੀ ਕੀਤੀ ਆ, ਇਹ ਮੂੰਹ ਹਨੇਰੇ ਦੇ ਟਾਈਮ 'ਚ ਜੰਗ ਹੋਇਆ ਵਾ। ਉਹਨੇ ਵੇਖਿਆ ਬੰਦੇ ਮਰੇ ਕਿੰਨੇ ਕੁ ਆ, 18 ਤੋਂ 20 ਬੰਦੇ ਉਹਨੇ ਥੱਲੇ ਵਿਛੇ ਵੇਖੇ। ਉਹ ਇਹ ਗੱਲ ਸੋਚਣ ਤੇ ਮਜਬੂਰ ਹੋ ਗਿਆ ਵੀ ਜੇ ਇੱਕ ਆਮ ਜਿਹਾ ਹੀ ਸਿੰਘ 18-20 ਬੰਦੇ ਮਾਰ ਸਕਦਾ, ਜੇ ਇਹਨਾਂ ਦਾ ਜਥੇਦਾਰ ਆ ਗਿਆ ਉਹ ਕਿੱਡੀ ਕੁ ਬਲਾ ਹੋਵੇਗਾ। ਨੋਟ ਕਰਨ ਵਾਲੀ ਗੱਲ ਆ, ਅੱਜ ਸਾਨੂੰ ਵੀ ਸਾਡੇ ਜਥੇਦਾਰਾਂ ਤੇ ਯਕੀਨ ਨਹੀਂ ਆ, ਪਤਾ ਨਹੀਂ ਕਿਹੜਾ ਸੱਪ ਨਿਕਲ ਆਉਣਾ। ਪਰ ਖਾਲਸਾ ਜੀ, ਸਾਡੇ ਵੈਰੀਆਂ ਨੂੰ ਇਹ ਗੱਲ ਦਾ ਪਤਾ ਸੀ ਵੀ ਇਹਨਾਂ ਦਾ ਜਥੇਦਾਰ ਬਲਾ ਹੁੰਦੀ ਬਲਾ। ਜੇ ਇੱਕ ਸਿੰਘ 50 ਮਾਰਦਾ, ਜਥੇਦਾਰ ਤਾਂ 100 ਹੀ ਮਾਰੂ। ਤੇ ਹੋਈ ਵੀ ਇਹ ਗੱਲ। ਵੱਡੇ ਘੱਲੂਘਾਰੇ ਵਿੱਚ ਪੰਥ ਪਾਤਸ਼ਾਹ ਸੁਲਤਾਨੁਲ ਕੌਮ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਜੱਸਾ ਸਿੰਘ ਸਾਹਿਬ ਜੀ ਆਹਲੂਵਾਲੀਆ ਪੰਥ ਪਾਤਸ਼ਾਹ, ਉਹਨਾਂ ਨੇ ਸਾਰੀ ਦਿਹਾੜੀ ਜੰਗ ਲੜਿਆ। 22 ਫੱਟ ਵੱਜਣ ਤੋਂ ਬਾਅਦ ਵੀ ਸ਼ਾਮਾਂ ਤੀਕ ਜੰਗ ਲੜਦੇ ਰਹੇ। ਅਬਦਾਲੀ ਕੰਨਾਂ ਨੂੰ ਹੱਥ ਲਾ ਗਿਆ ਵੀ ਇਹ ਮਰਦੇ ਕਿਉਂ ਨਹੀਂ ਆ? ਔਰ ਉਹ ਪ੍ਰਤਾਪ ਸੀ ਨਾ ਗੱਲਬਾਤ ਦਾ। ਐਵੇਂ ਸਾਡੇ ਵੈਰੀਆਂ ਨੂੰ ਪਤਾ ਸੀ ਵੀ ਇਹਨਾਂ ਦੇ ਜਥੇਦਾਰ ਬਲਾਵਾਂ ਹੁੰਦੀਆਂ। ਮਿਰਜ਼ਾ ਜਾਫਰ ਬੇਗ ਕਹਿਣ ਲੱਗਾ, ਸਿੰਘ ਆ ਗਏ, ਜੇ ਉਹਨਾਂ ਦੀ ਦਾੜ੍ਹ ਥੱਲੇ ਅਸੀਂ ਆ ਗਏ, ਜਾਨ ਨਹੀਂ ਬਚਣੀ। ਉਹ ਨਾਲ ਦਿਆਂ ਨੂੰ ਕਹਿੰਦਾ, ਓਏ ਦੌੜੋ, ਅੱਧਾ ਕੰਮ ਤੇ ਨਿਬੇੜ ਹੀ ਲਿਆ, ਬਾਬੇ ਨਾਲ ਫਿਰ ਵੇਖਾਂਗੇ। ਉਹ ਫੌਜ ਸਾਰੀ ਮੈਦਾਨ ਚੋਂ ਭੱਜ ਗਈ। ਜਿੰਨੇ ਚਿਰ ਨੂੰ ਸਿੰਘ ਆਏ, ਮੈਦਾਨ ਖਾਲੀ। ਸਿੰਘਾਂ ਨੇ ਬਾਬੇ ਬਘੇਲ ਸਿੰਘ ਦਾ ਸਰੀਰ ਚੁੱਕਿਆ ਤੇ ਡੇਰੇ 'ਚ ਜਾ ਕੇ ਸੰਸਕਾਰ ਕਰਤਾ। ਇਧਰੋਂ ਦਿਨ ਚੜ੍ਹ ਗਿਆ ਸੀ। ਮਿਰਜ਼ਾ ਜਾਫਰ ਬੇਗ ਆ ਗਿਆ ਮਾੜੀ ਕੰਬੋਕੀ ਪਿੰਡ ਤੇ ਪਿੰਡ ਦੇ ਲੋਕਾਂ ਨੂੰ ਲੱਗਾ ਡਾਂਗ ਫੇਰਨ। ਪਿੰਡ ਦੇ ਲੋਕ ਕਹਿਣ ਲੱਗੇ, ਜੀ ਗੁੱਸਾ ਤੁਹਾਨੂੰ ਸਿੰਘਾਂ ਤੇ ਆ, ਕੱਢਣ ਸਾਡੇ ਤੇ ਡਏ ਜੇ, ਸਾਡਾ ਕਸੂਰ ਨਹੀਂ ਕੋਈ। ਮਿਰਜ਼ਾ ਜਾਫਰ ਬੇਗ ਆਂਹਦਾ, ਕਿਉਂ ਨਹੀਂ ਕਸੂਰ? ਤੁਹਾਡੇ ਲਾਗੇ ਏਡੇ ਖਤਰਨਾਕ ਸਿੰਘ ਪਲਦੇ ਹੋਣ ਤੇ ਤੁਸੀਂ ਮੈਨੂੰ ਦੱਸਿਆ ਹੀ ਨਾ ਹੋਵੇ। ਪਿੰਡ ਦੇ ਲੋਕ ਕਹਿਣ ਲੱਗੇ, ਜੀ ਤੂੰ ਪੁੱਛਿਆ ਹੀ ਕਦੋਂ ਸੀ? ਨਾ ਤੂੰ ਪੁੱਛਿਆ ਤੇ ਨਾ ਹੀ ਦੱਸਿਆ, ਸਾਡਾ ਕਸੂਰ ਨਹੀਂ ਆ। ਮਿਰਜ਼ਾ ਜਾਫਰ ਬੇਗ ਕਹਿੰਦਾ, ਠੀਕ ਹੈ, ਛੱਡ ਦਾਂਗਾ, ਪਰ ਮੇਰੇ ਮਰੇ ਬੰਦਿਆਂ ਦੀਆਂ ਲੋਥਾਂ ਲਿਆ ਕੇ ਦਿਓ। ਪਿੰਡ ਦੇ ਲੋਕਾਂ ਗੱਡੇ ਜੋਏ, ਮੈਦਾਨ ਚੋਂ ਲੋਥਾਂ ਚੁੱਕੀਆਂ, ਲਿਆ ਕੇ ਜਦੋਂ ਉਹਦੇ ਅੱਗੇ ਰੱਖੀਆਂ, ਹੁਣ ਉਹ ਸ਼ਕਲਾਂ ਵੇਂਹਦਾ ਵੀ ਮਰਿਆ ਕੌਣ ਕੌਣ ਆ। ਉਹਦੇ ਵਿੱਚ ਉਹਦੇ ਸਕੇ ਦੋ ਭਤੀਜੇ ਮਰੇ ਹੋਏ ਸੀ, ਭਰਾ ਵੀ ਦੋ ਮਰੇ ਹੋਏ ਸੀ। ਬਾਕੀ ਤੇ ਲੋਥਾਂ ਦਫਨਾ ਲਈਆਂ, ਭਤੀਜਿਆਂ ਦੀਆਂ ਲੋਥਾਂ ਲੈ ਕੇ ਪੱਟੀ ਨਹੀਂ ਗਿਆ ਤੇ ਲਾਹੌਰ ਚਲਿਆ ਗਿਆ। ਜ਼ਕਰੀਆ ਖਾਨ ਦੀ ਕਚਹਿਰੀ 'ਚ ਉਹਨੇ ਲੋਥਾਂ ਰੱਖ ਕੇ ਜੂਮ ਪਿੱਟਣਾ ਪਾਇਆ। ਜ਼ਕਰੀਆ ਖਾਨ ਕਹਿੰਦਾ, ਵੇ ਹੋਇਆ ਕੀ ਆ? ਪੱਟੀ ਦੇ ਹੋਵੋ ਸਰਦਾਰ ਤੇ ਜਨਾਨੀਆਂ ਵਾਂਗ ਕੀਰਨੇ ਪਾਓ।
ਮਿਰਜ਼ਾ ਜਾਫਰ ਬੇਗ ਕਹਿਣ ਲੱਗਾ, ਜਨਾਬ ਤੁਹਾਡਾ ਹੋਵੇ ਰਾਜ, ਟਕੇ ਜਾਂ ਤੇ ਤੁਸੀਂ ਲੈ ਲਓ ਤੇ ਜਾਂ ਲੈਣ ਸਿੰਘ, ਦੋਹਰੀ ਦੋਹਰੀ ਸਾਡੇ ਕੋਲ ਮਾਇਆ ਨਹੀਂ ਦੇ ਹੁੰਦੀ। ਨਾਲੇ ਤੇ ਉਹ ਸਾਡੇ ਬੰਦੇ ਮਾਰ ਦੇਣ, ਨਾਲੇ ਸਾਡੇ ਉੱਤੇ ਧੌਂਸ ਜਮਾਉਣ, ਨਾਲੇ ਸਾਡੇ ਚੌਧਰੀਆਂ ਦਾ ਲਹੂ ਪੀਣ, ਇਹ ਗੱਲਾਂ ਸਾਨੂੰ ਨਹੀਂ ਪ੍ਰਵਾਨ। ਜ਼ਕਰੀਆ ਖਾਨ ਕਹਿੰਦਾ, ਗੱਲ ਦੱਸੋ। ਮਿਰਜ਼ਾ ਜਾਫਰ ਬੇਗ ਨੇ ਗੱਲ ਵੇਖੋ ਕੀ ਦੱਸੀ। ਉਹਨੇ ਇਹ ਨਹੀਂ ਦੱਸਿਆ ਵੀ ਘੋੜੀਆਂ ਚੌਧਰੀ ਨੇ ਖੋਲੀਆਂ ਸੀ, ਉਹਨੇ ਇਹ ਵੀ ਨਹੀਂ ਦੱਸਿਆ ਵੀ ਕੇਸਾਂ ਦੇ ਰੱਸੇ ਭਾਲਦਾ ਸੀ। ਉਹਨੇ ਇਹ ਗੱਲ ਬਣਾਈ ਵੀ ਇਹਦੀਆਂ ਘੋੜੀਆਂ ਸਿੰਘ ਲੈ ਗਏ, ਵੇਚਤੀਆਂ, ਜੇ ਪੈਸੇ ਲੈਣ ਗਿਆ ਸਿੰਘਾਂ ਨੇ ਇਹਨੂੰ ਕੁੱਟ ਘੱਤਿਆ, ਤੇ ਜੇ ਇਹਦੀ ਬੇਇੱਜ਼ਤੀ ਦਾ ਅਸੀਂ ਬਦਲਾ ਲੈਣ ਗਏ ਆ, ਉਹਨੇ ਮੇਰੇ ਭਰਾ ਤੇ ਭਤੀਜੇ ਮਾਰੇ ਆ, ਬਦਲਾ ਚਾਹੀਦਾ ਬਦਲਾ। ਉੱਥੇ ਇੱਕ ਕਾਜੀ ਬੈਠਾ ਸੀ। ਕਾਜੀ ਕਹਿਣ ਲੱਗਾ, ਹਾਂ ਇਹ ਕਿੱਡੀ ਕੁ ਗੱਲ ਹੈ, 50 ਕੁ ਬੰਦੇ ਜਾਓ, ਜਾ ਕੇ ਤਾਰਾ ਸਿੰਘ ਦੇ ਨਾਲ ਜਿੰਨੇ ਬਾਗੀ ਨੇ ਉਹਨਾਂ ਨੂੰ ਬੰਨ੍ਹ ਕੇ ਲਾਹੌਰ ਲਿਆਓ। ਮਿਰਜ਼ਾ ਜਾਫਰ ਬੇਗ ਕਹਿੰਦਾ, ਜਨਾਬ 40-50 ਬੰਦੇ ਤੇ ਉਹਨਾਂ ਦੇ ਜਿੱਦਾਂ ਊਠ ਦੇ ਮੂੰਹ 'ਚ ਜੀਰਾ ਹੁੰਦਾ ਨਾ, ਉਹ ਐਡਾ ਮੂੰਹ ਜੀਰਾ ਕਿੰਨਾ ਕੁ। ਉਹ ਕਹਿੰਦੇ ਜੀ ਉਹੀ ਗੱਲ ਆ, 40-50 ਤੋਂ ਤਲੀ ਤੇ ਰੱਖ ਕੇ ਫੱਕਾ ਮਾਰ ਜਾਣ, 40-50 ਨਾਲ ਗੱਲ ਨਹੀਂ ਬਣਨੀ। ਕਾਜੀ ਆਂਦਾ 100 ਲੈ ਜਾਓ। ਮਿਰਜ਼ਾ ਜਾਫਰ ਬੇਗ ਜ਼ਕਰੀਆ ਖਾਨ ਨੂੰ ਕਹਿੰਦਾ, ਜਨਾਬ ਇਹ ਸਿਆਣਾ, ਇਹਨੂੰ ਹੀ ਤੋਰੋ, ਹਾਂ ਇਹ ਹੀ ਲੈ ਕੇ ਆਵੇ। ਸਿੰਘ ਜਾ ਕੇ ਹੱਥ ਜੋੜ ਕੇ ਬੈਠੇ ਹੋਣਗੇ, ਇਹ ਜਾ ਕੇ ਬੇੜੀਆਂ ਲਾ ਕੇ ਲੈ ਆਵੇ। ਐਡਾ ਸੌਖਾ ਨਹੀਂ ਸਿੰਘਾਂ ਨੂੰ ਬੰਨ੍ਹ ਕੇ ਲਿਆਉਣਾ, ਉਹ ਬੜੇ ਜੰਗਜੂ ਹਨ। ਜ਼ਕਰੀਆ ਖਾਨ ਨੂੰ ਚੜ੍ਹ ਗੁੱਸਾ ਗਿਆ, ਉਹਨੇ ਐਲਾਨ ਕੀਤਾ, ਜਾਓ ਮੈਨੂੰ ਤਾਰਾ ਸਿੰਘ ਜਿੰਦਾ ਲਾਹੌਰ ਚਾਹੀਦਾ। ਉਹਨੇ ਕੀ ਹੁਕਮਨਾਮਾ ਜਾਰੀ ਕੀਤਾ, ਫੌਜਾਂ ਦਾ ਜਥਾ ਇਹੋ ਬੇਨਤੀ ਕਰਦਾ।
ਖਾਨ ਜ਼ਕਰੀਆ ਖਾਨਾਂ ਨੂੰ ਵੰਗਾਰਦਾ, ਅਜੇ ਤੱਕ ਮੂੰਹ ਵੇਖਿਆ ਨਹੀਂ ਹਾਰਦਾ, ਹੋਵੇ ਰਣ ਵਿੱਚ ਨਾਚ ਤਲਵਾਰ ਦਾ। ਲੈ ਜੋ ਜੰਗੀ ਜਰਨੈਲ ਹੁਣੇ ਜਾਓ ਚੜ੍ਹ ਕੇ, ਮੈਨੂੰ ਤਾਰਾ ਸਿੰਘ ਚਾਹੀਦਾ ਲਿਆਓ ਫੜ ਕੇ।
ਮੁੰਡੇ ਨੱਚਦੇ ਪਠਾਣਾਂ ਦੇ ਜੋ ਈਦ 'ਚ, ਜ਼ੋਰ ਸਾਰਿਆਂ ਤੋਂ ਵੱਧ ਹੈ ਤਰੀਦ 'ਚ, ਤਗੀ ਬੇਗ ਦਿੰਦਾ ਹੌਸਲਾ ਤਕੀਦ 'ਚ, ਉੱਥੇ ਖੇਰ ਮਾਰ ਦਿੱਤੇ ਬਹੁ ਫਰਕ ਦੌਰ 'ਚ, ਤਾਰਾ ਸਿੰਘ ਦਾ ਤਮਾਸ਼ਾ ਵੇਖਾਂਗੇ ਲਾਹੌਰ 'ਚ।
ਖਾਨ ਜ਼ਕਰੀਆ ਖਾਨਾਂ ਨੂੰ ਵੰਗਾਰਦਾ, ਦੁੱਧ ਪਾਣੀ ਨਾਲੋਂ ਝੱਟ ਹੈ ਨਤਾਰਦਾ, ਅਜੇ ਤੱਕ ਮੂੰਹ ਵੇਖਿਆ ਨਹੀਂ ਹਾਰਦਾ। ਲੈ ਜੋ ਜੰਗੀ ਜਰਨੈਲ ਹੁਣੇ ਜਾਓ ਚੜ੍ਹ ਕੇ, ਮੈਨੂੰ ਤਾਰਾ ਸਿੰਘ ਚਾਹੀਦਾ ਲਿਆਓ ਫੜ ਕੇ।
ਮੁੰਡੇ ਨੱਚਦੇ ਪਠਾਣਾਂ ਦੇ ਜੋ ਈਦ 'ਚ, ਜ਼ੋਰ ਸਾਰਿਆਂ ਤੋਂ ਵੱਧ ਹੈ ਮਰੀਦ 'ਚ, ਤਗੀ ਬੇਗ ਦਿੰਦਾ ਹੌਸਲਾ ਤਕੀਦ 'ਚ, ਉੱਥੇ ਖੇਰ ਮਾਰ ਦਿੱਤੇ ਬਹੁ ਫਰਕ ਦੌਰ 'ਚ, ਤਾਰਾ ਸਿੰਘ ਦਾ ਤਮਾਸ਼ਾ ਵੇਖਾਂਗੇ ਲਾਹੌਰ 'ਚ।
ਦੋ ਵਾਰ ਮਾਰ ਖਾ ਲਈ ਐਵੇਂ ਜਾਣ ਕੇ, ਹੁਣ ਦੱਸ ਦੇ ਕੋ ਸਾਨੂੰ ਆਣ ਆਣ ਕੇ। ਚਲੋ ਕਾਜੀ ਸਾਹਿਬ ਫੜੀਏ ਪਛਾਣ ਕੇ, ਘੱਟ ਵਾਰ ਦੀ ਨੀ ਕਾਲੀ ਭਾਵੇਂ ਬਹੁਤ ਗੜਕੇ, ਮੈਨੂੰ ਤਾਰਾ ਸਿੰਘ ਚਾਹੀਦਾ ਲਿਆਓ ਫੜ ਕੇ।
ਜਿਉਂਦੇ ਰਹੇ ਤਾਂ ਇਨਾਮ ਮਿਲੂ ਮੁੱਲ ਦਾ, ਆਨੰਦ ਨਹੀਂ ਜੇ ਬਹਿਸ਼ਤਾਂ ਦੇ ਤੁੱਲ ਦਾ, ਐਵੇਂ ਨਹੀਂ ਦਰਵਾਜ਼ਾ ਉੱਤੇ ਖੁੱਲਦਾ, ਹੁਣ ਗੁਰੂ ਵਾਂਗ ਲੜੂ ਕਿੱਦਾਂ ਚਮਕੌਰ 'ਚ, ਤਾਰਾ ਸਿੰਘ ਦਾ ਤਮਾਸ਼ਾ ਵੇਖਾਂਗੇ ਲਾਹੌਰ 'ਚ।
ਉਹ ਮੱਥੇ ਮੁੱਢ ਤੋਂ ਪਹਾੜਾਂ ਨਾਲ ਲਾਉਂਦੇ ਰਹੇ, ਅਸੀਂ ਮਾਰ ਮਾਰ ਸਿੰਘਾਂ ਨੂੰ ਭਜਾਉਂਦੇ ਰਹੇ। ਅਕਾਲ ਅਕਾਲ ਦੇ ਜਕਾਰੇ ਸੀ ਜੋ ਗਾਉਂਦੇ ਰਹੇ। ਬੈਠੇ ਚਿੜੀ ਚ ਨਿਹੰਗ ਸਿੰਘ ਚੰਡੀ ਪੜ੍ਹ ਕੇ, ਮੈਨੂੰ ਤਾਰਾ ਸਿੰਘ ਚਾਹੀਦਾ ਲਿਆਓ ਫੜ ਕੇ।
ਓਏ ਸਾਥੀਆਂ ਨੂੰ ਦੀਨ ਚ ਲਿਆਵਾਂਗੇ, ਸੂਹ ਘੋੜੀਆਂ ਦੀ ਕੱਢ ਕੇ ਵਿਖਾਵਾਂਗੇ, ਲਖਬੀਰ ਘਰਿਆਲੀਆਂ ਨਸਾਵਾਂਗੇ, ਭਾਵੇਂ ਨੱਸ ਕੇ ਤੇ ਚਲਾ ਜਾਏ ਉਹ ਪਿਸ਼ੌਰ ਚ, ਤਾਰਾ ਸਿੰਘ ਦਾ ਤਮਾਸ਼ਾ ਵੇਖਾਂਗੇ ਲਾਹੌਰ ਚ।
ਉਹ ਲਾਉਂਦੇ ਰਗੜੇ ਤੇ ਦੇਗੇ ਝਾੜ ਛੱਡ ਦੇ, ਡੰਡ ਬੈਠਕਾਂ ਉਹ ਚਿੜੀ ਵਿੱਚ ਕੱਢ ਦੇ, ਸ਼ੇਰ ਕਾਬੂ ਬੰਦਾ ਆਇਆ ਨਹੀਂ ਜੇ ਛੱਡ ਦੇ, ਬੋਲ ਬੋਲ ਦੇ ਅਕਾਲ ਦੇ ਨੇ ਉੱਥੇ ਖੜ ਕੇ, ਮੈਨੂੰ ਤਾਰਾ ਸਿੰਘ ਚਾਹੀਦਾ ਲਿਆਓ ਫੜ ਕੇ।
ਭਾਵੇਂ ਜਿੱਤੀਏ ਤੇ ਭਾਵੇਂ ਹੁਣ ਹਾਰੀਏ, ਭਾਵੇਂ ਜਿੱਤੀਏ ਤੇ ਭਾਵੇਂ ਹੁਣ ਹਾਰੀਏ, ਤਾਰਾ ਸਿੰਘ ਨੂੰ ਜਿਉਂਦੇ ਫੜ ਮਾਰੀਏ, ਵੈਰ ਚੌਧਰੀ ਦਾ ਲੈ ਕੇ ਸੀਨਾ ਠਾਰੀਏ, ਬੱਬਰ ਵਾਲੀਆਂ ਨੇ ਨੱਸ ਜਾਵੇ ਕਿਤੇ ਸ਼ੋਰ ਚ,
ਤਾਰਾ ਸਿੰਘ ਦਾ ਤਮਾਸ਼ਾ ਵੇਖਾਂਗੇ ਲਾਹੌਰ 'ਚ।
ਜ਼ਕਰੀਆ ਖਾਨ ਦੇ ਨੂੰ ਹੁਕਮ ਨੂੰ ਪਾ ਕੇ ਤੇ 2200 ਘੋੜਸਵਾਰ, 5 ਜਰਨੈਲ, 5 ਵੱਡੀਆਂ ਤੋਪਾਂ, 40 ਜੰਬੂਰੇ, ਕੁਝ ਰਹਿਕਲੇ ਬੰਦੂਕਾਂ ਤੇ 5 ਵੱਡੀਆਂ ਤੋਪਾਂ, ਐਡਾ ਅਸਲਾ ਤੇ ਐਨੀ ਫੌਜ ਲੈ ਕੇ ਆ ਗਏ ਬਾਬੇ ਤਾਰਾ ਸਿੰਘ ਸਾਹਿਬ ਵੱਲ। ਇੱਧਰ ਸਿੰਘ ਕੇਵਲ 22 ਸਨ। 22 ਸਿੰਘਾਂ ਨੇ ਉਹਨਾਂ ਯੋਧੇ ਆਈ ਫੌਜ ਦੇ ਨਾਲ ਜੰਗ ਲੜਿਆ। ਤੇ ਖਾਲਸਾ ਜੀ, ਜੰਗ ਵੀ ਬੜੀ ਕਮਾਲ ਦਾ, ਬਾਬਾ ਤਾਰਾ ਸਿੰਘ ਸਾਹਿਬ ਦੇ ਨਾਂ ਨਾਲ ਦੰਗਈ ਲੱਗਦਾ ਸੀ। ਤੇ ਹਿਸਾਬ ਲਾ ਸਕਦੇ ਨਾ ਕਿੰਨੇ ਕੁ ਯੋਧੇ ਜਰਨੈਲ ਹੋਣਗੇ। ਉਹਨਾਂ ਨੇ ਬੜੀ ਬਹਾਦਰੀ ਨਾਲ ਜੰਗ ਲੜਿਆ। 4 ਜਰਨੈਲ ਮਾਰਤੇ, ਜਿੰਨੀ ਫੌਜ ਆਈ ਉਹ ਤੋਂ ਤੀਜਾ ਹਿੱਸਾ ਬਚੀ ਬਿਨਾਂ ਜਰਨੈਲਾਂ ਤੋਂ। ਇੱਕ ਮੋਮਨ ਖਾਨ ਬਚਿਆ ਜਿਹੜਾ ਸਾਹਮਣੇ ਨਹੀਂ ਆਇਆ। ਜਿਹੜਾ ਜਿਹੜਾ ਸਿੰਘਾਂ ਦੀ ਦਾੜ ਥੱਲੇ ਆਉਂਦਾ ਗਿਆ, ਸਿੰਘਾਂ ਮਾਰਿਆ। ਬਾਬਾ ਤਾਰਾ ਸਿੰਘ ਸਾਹਿਬ ਜੀ ਦਾ ਐਡਾ ਪ੍ਰਤਾਪ ਉਸ ਇਲਾਕੇ 'ਚ ਹੋਇਆ। ਸਾਰੇ ਸਿੰਘ ਬੜਾ ਸਤਿਕਾਰ ਕਰਦੇ ਸੀ ਪਹਿਲਾਂ ਤੋਂ ਹੀ। ਉਦਣ ਬਾਬਾ ਜੀ ਨੇ ਬਹੁਤ ਭਾਰੀ ਜੰਗ ਲੜਿਆ ਤੇ ਫਿਰ ਸਾਰੇ ਸਿੰਘਾਂ ਦੀ ਸ਼ਹੀਦੀ ਹੋਈ। ਜਿਉਂਦਿਆਂ ਤੇ ਕੋਈ ਫੜ ਨਹੀਂ ਸੀ ਸਕਦਾ। ਜਦੋਂ ਸਿੰਘ ਸ਼ਹੀਦ ਹੋ ਗਏ, ਮੋਮਨ ਖਾਨ ਨੇ ਆਖਿਆ ਹੁਣ ਇਹਨਾਂ ਦੇ ਸਿਰ ਵੱਢ ਲਓ। ਉਹ ਸਿਰ ਵੱਢ ਕੇ ਲਾਹੌਰ ਲੈ ਕੇ ਗਏ। ਜ਼ਕਰੀਆ ਖਾਨ ਨੂੰ ਸਿਰ ਵਿਖਾਏ। ਉਹਨੇ ਸਿਰ ਵੇਖ ਕੇ ਯਾ ਖੁਦਾ ਕਹਿ ਤਾ ਵੀ ਇਹਨਾਂ ਦੇ ਚਿਹਰੇ ਇਦਾਂ ਦੇ ਆ ਤੇ ਕੰਮ ਇਹਨਾਂ ਦੇ ਕਿੱਡੇ ਕੁ ਖਤਰਨਾਕ ਹੋਣਗੇ। ਐਵੇਂ ਬਾਬਾ ਤਾਰਾ ਸਿੰਘ ਸਾਹਿਬ ਜੀ ਵਾਹ ਵਾਲੇ ਯੋਧੇ ਜਰਨੈਲ ਸਿੰਘ ਸਾਹਿਬ ਹੋਏ, ਉਹਨਾਂ ਨੇ ਸ਼ਹੀਦੀਆਂ ਪਾਈਆਂ। ਹੁਣ ਵੀ ਸਮਾਂ ਦੇ ਸਮਾਪਤ ਹੋ ਤੇ ਤੁਹਾਨੂੰ ਵੀ ਪਤਾ ਵੀ ਸਰੋਪੇ ਸੱਜ ਗਏ ਆ। ਇਹ ਸਰੋਪਾਓ ਆ, ਸਿਰ ਤੋਂ ਲੈ ਕੇ ਪੈਰਾਂ ਤੱਕ ਸਨਮਾਨ ਆ ਇੱਥੇ।
ਉਵੇਂ ਦੇ ਕੱਪੜਾ ਹੀ ਆ ਦੁਕਾਨ ਤੇ, ਪਰ ਹਜ਼ੂਰੀ ਦੇ ਵਿੱਚ ਸਿਰੋਪਾਓ ਹੈ। ਇਹ ਸੰਗਤ ਦਾ ਪ੍ਰਤਾਪ ਆ। ਹੁਣ ਭਾਈ ਮੈਂ ਇੱਥੇ ਫਤਿਹ ਗਜਾਉਣਾ। ਮੈਂ ਤੇ ਉਦਾਂ ਤੇ ਗੱਡੀ ਦੇ ਗੇਅਰ 4-5 ਹੁੰਦੇ, ਮੈਂ ਤਾਂ 8ਵਾਂ 9ਵਾਂ ਪਾਇਆ ਸੀ ਵੀ ਛੇਤੀ ਛੇਤੀ ਪਹੁੰਚ ਜਾਵਾਂ, ਪਰ ਮਹਾਰਾਜ ਦੇ ਹੁਕਮ ਦੀ ਗੱਲ ਆ ਨਾ, ਜਿੰਨਾ ਵੀ ਮਹਾਰਾਜ ਨੇ ਬਲ ਬਖਸ਼ਤਾ, ਤੁਹਾਡੇ ਚਰਨਾਂ 'ਚ ਸੇਵਾ ਕੀਤੀ ਹੈ। ਇਤਿਹਾਸ ਕਹਿੰਦੇ ਆ ਬੜੀਆਂ ਭੁੱਲਾਂ ਹੋਈਆਂ, ਇਹ ਜੰਗ ਬੜਾ ਸਵਾਦ ਵਾਲਾ ਆ, ਪਰ ਆਪ ਜੀ ਨੇ ਪੂਰਾ ਆਨੰਦ ਮਾਣਿਆ। ਹੁਣ ਮੈਂ ਖਿਮਾ ਚਾਹੁੰਦਾ ਹਾਂ ਤੇ ਇੱਕ ਬੇਨਤੀ ਮੈਂ ਜ਼ਰੂਰੀ ਕਰਨੀ ਸਮਝਦਾ ਹਾਂ। ਆਪਾਂ ਇਹ ਗੱਲਾਂ ਇਤਿਹਾਸ 'ਚ ਹੀ ਸੁਣੀਆਂ ਵੀ ਕਲਗੀਧਰ ਸਾਹਿਬ ਘੋੜੇ ਚੜ੍ਹਦੇ ਸੀ, ਮਹਾਰਾਜ ਦੀਆਂ ਫੌਜਾਂ ਨਾਲ ਜਾਂਦੀਆਂ ਸੀ, ਸ਼ਿਕਾਰ ਖੇਡੇ ਜਾਂਦੇ ਸੀ, ਜੰਗਜੂ ਕਰਤੱਵ ਹੁੰਦੇ ਸੀ, ਮਹੱਲੇ ਚੜ੍ਹਦੇ ਸੀ। ਉਹ ਗੱਲਾਂ ਇਤਿਹਾਸਕਾਰ ਹੀ ਦੱਸਦੇ ਆ। ਤੇ ਜੇ ਉਹ ਗੱਲ ਪ੍ਰਤੱਖ ਵੇਖਣੀ ਆ, ਐਨ ਦੀ ਐਨ ਵੇਖਣੀ ਆ, ਉਹ ਵਾ ਪੰਥ ਦੇ ਮਹੱਲੇ। ਭਈ ਜਿਵੇਂ ਉਦੋਂ ਸਤਿਗੁਰੂ ਸਜਦੇ ਸੀ, ਉਵੇਂ ਹੀ ਸਿੰਘ ਸਜਦੇ ਆ। ਉਦੋਂ ਵੀ ਨਿਸ਼ਾਨ ਝੂਲਦੇ ਸੀ, ਅੱਜ ਵੀ ਨਿਸ਼ਾਨ ਝੂਲਦੇ ਆ। ਉਦੋਂ ਵੀ ਨਗਾਰੇ ਵੱਜਦੇ ਸੀ, ਅੱਜ ਵੀ ਨਗਾਰੇ ਵੱਜਦੇ ਆ। ਉਦੋਂ ਵੀ ਸਿੰਘ ਘੋੜ ਦੌੜ ਖੇਡਦੇ ਸੀ, ਅੱਜ ਵੀ ਖੇਡਦੇ ਆ। ਇਹ ਚੀਜ਼ ਉਹਨਾਂ ਹੀ ਸਮਝਣੀ ਜਿਨ੍ਹਾਂ ਨੂੰ ਪੰਥ ਨਾਲ ਪਿਆਰ ਆ। ਤੇ ਖਾਲਸਾ ਜੀ ਉਹ ਬਚਨ ਅਟਲ ਹੋ ਜਾਂਦੇ ਆ ਵੀ ਨੈਣ ਸਮਾਨੇ ਨੈਣ ਮੈਂ, ਬੈਣ ਸਮਾਨੇ ਬੈਣ, ਸਿੰਘ ਸਮਾਨੇ ਗੁਰੂ ਮੈਂ, ਭਏ ਐਨ ਕੇ ਐਨ। ਉਹ ਐਨ ਦੀ ਐਨ ਗੱਲ ਮਹੱਲਾ ਹੈ, ਪ੍ਰੈਕਟੀਕਲ ਆ ਪੰਥ ਦਾ। ਆਪ ਜੀ ਨੇ ਉਹ ਵੀ ਦਰਸ਼ਨ ਕਰਨਾ ਜੀ। ਹੋਈਆਂ ਭੁੱਲਾਂ ਦੀ ਖਿਮਾ। ਮਹਾਂਪੁਰਖ ਬਾਬਾ ਨਾਗਰ ਸਿੰਘ ਸਾਹਿਬ ਜੀ, ਆਪ ਜੀ ਤੇ ਆਪ ਜੀ ਦੀਆਂ ਸਮੂਹ ਫੌਜਾਂ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹੋਇਆ ਫਤਿਹ ਅਰਜ਼ ਕਰਦਾ ਹਾਂ। ਪ੍ਰਵਾਨ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।